ਜਾਹਿਲ ਔਰਤ, ਇਹ ਤੂੰ ਕੀ ਕੀਤਾ? ਗੰਵਾਰ ਹੈਂ, ਗੰਵਾਰ ਦੀ ਗੰਵਾਰ ਹੀ ਰਹੀਂ ਤੂੰ। ਸ਼ਰਿਤਾ ਜੀ ਪੂਜਾ ਕਰ ਰਹੀ ਸੀ ਜਦੋਂ ਉਹਨਾਂ ਨੂੰ ਆਪਣੇ ਪੁੱਤ ਅਨੁਜ ਦੇ ਇਹ ਸ਼ਬਦ ਸੁਣਾਈ ਦਿੱਤੇ, ਜੋ ਉਹ ਆਪਣੀ ਪਤਨੀ ਮੀਨਲ ਨੂੰ ਬੋਲ ਰਿਹਾ ਸੀ। "ਮਾਫ਼ੀ ਮੰਗਦੀ ਹਾਂ, ਮੁੰਨੇ ਦਾ ਹੱਥ ਲੱਗ ਗਿਆ, ਇਸ ਲਈ ਥੋੜ੍ਹਾ ਪਾਣੀ ਡਿੱਗ ਗਿਆ।" ਇਹ ਸਭ ਮੀਨਲ ਨੇ ਸਹਿਮੀ ਹੋਈ ਆਵਾਜ਼ ਵਿੱਚ ਕਿਹਾ। "ਤੇਰੀ ਮਾਫ਼ੀ ਕੀ ਮੇਰੀ ਕਮੀਜ਼ ਸੁਕਾ ਦੇਵੇਗੀ? ਪਹਿਲਾਂ ਹੀ ਮੈਨੂੰ ਦੇਰ ਹੋ ਰਹੀ ਹੈ, ਉੱਤੋਂ ਤੈਨੂੰ ਕਿਸੇ ਚੀਜ਼ ਦੀ ਤਮੀਜ਼ ਨਹੀਂ ਹੈ। ਨਾ ਘਰ ਸੰਭਾਲਦੀ ਹੈਂ ਨਾ ਬੱਚਾ, ਨਾ ਢੰਗ ਨਾਲ ਰਹਿਣਾ ਆਉਂਦਾ ਹੈ ਨਾ ਖਾਣਾ ਬਣਾਉਂਦਾ। ਮੇਰੀ ਕਿਸਮਤ ਫੁੱਟੀ ਸੀ ਜੋ ਇਹ ਜਾਹਿਲ ਮੇਰੇ ਪੱਲੇ ਪੈ ਗਈ।" ਅਨੁਜ ਨੇ ਮੀਨਲ ਨੂੰ ਧੱਕਾ ਜਿਹਾ ਦੇ ਕੇ ਕਮੀਜ਼ ਬਦਲਣ ਚਲਾ ਗਿਆ। ਇਹ ਸ਼ਰਿਤਾ ਜੀ ਦੇ ਘਰ ਦਾ ਰੋਜ਼-ਰੋਜ਼ ਦਾ ਕਿੱਸਾ ਸੀ। ਅਸਲ ਵਿੱਚ ਅਨੁਜ ਕਿਸੇ ਹੋਰ ਕੁੜੀ ਨਾਲ ਪਿਆਰ ਕਰਦਾ ਸੀ, ਪਰ ਉਸਨੇ ਅਨੁਜ ਨੂੰ ਧੋਖਾ ਦਿੱਤਾ। ਬਾਅਦ ਵਿੱਚ ਘਰ ਵਾਲਿਆਂ ਦੇ ਕਹਿਣ ਤੇ ਅਨੁਜ ਨੇ ਮੀਨਲ ਨਾਲ ਵਿਆਹ ਕਰ ਲਿਆ, ਪਰ ਇਹ ਵਿਆਹ ਸਿਰਫ਼ ਉਸਦੀਆਂ ਸਰੀਰਕ ਜ਼ਰੂਰਤਾਂ ਪੂਰੀਆਂ ਕਰਨ ਅਤੇ ਬੱਚਾ ਪੈਦਾ ਕਰਨ ਲਈ ਸੀ। ਪਤਨੀ ਨੂੰ ਮਾਣ-ਸਨਮਾਨ ਦੇਣ ਦੀ ਗੱਲ ਤਾਂ ਉਹ ਭੁੱਲ ਚੁੱਕਿਆ ਸੀ। ਸ਼ਰਿਤਾ ਜੀ ਨੇ ਕਈ ਵਾਰ ਪਿਆਰ ਨਾਲ, ਡਾਂਟ-ਡਪਟ ਨਾਲ ਅਨੁਜ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਦੋ ਬੱਚਿਆਂ ਦਾ ਪਿਤਾ ਬਣਨ ਤੋਂ ਬਾਅਦ ਵੀ ਅਨੁਜ ਵਿੱਚ ਕੋਈ ਬਦਲਾਵ ਨਹੀਂ ਆਇਆ। ਉਲਟਾ ਜਦੋਂ ਉਸਦੀ ਮਾਂ ਸ਼ਰਿਤਾ ਜੀ ਉਸਨੂੰ ਸਮਝਾਉਂਦੀ, ਉਹ ਮੀਨਲ ਨਾਲ ਹੋਰ ਵੀ ਮਾੜਾ ਵਿਵਹਾਰ ਕਰਦਾ। ਮੀਨਲ ਵਿੱਚ ਵੀ ਅਜੀਬ ਸਬਰ ਸੀ, ਉਹ ਕਦੇ ਅਨੁਜ ਨੂੰ ਜਵਾਬ ਨਹੀਂ ਦਿੰਦੀ ਸੀ। ਪਰ ਸ਼ਰਿਤਾ ਜੀ ਨੂੰ ਇਹ ਸਭ ਬਹੁਤ ਬੁਰਾ ਲੱਗਦਾ ਸੀ। ਉਹਨਾਂ ਨੇ ਮੀਨਲ ਨੂੰ ਕਈ ਵਾਰ ਕਿਹਾ, "ਆਪਣੇ ਲਈ ਬੋਲਣਾ ਸਿੱਖ।" ਪਰ ਮੀਨਲ ਹਰ ਵਾਰ ਜਵਾਬ ਦਿੰਦੀ, "ਮਾਂ ਜੀ, ਘਰ ਦੀ ਸ਼ਾਂਤੀ ਲਈ ਚੁੱਪ ਰਹਿਣਾ ਹੀ ਠੀਕ ਹੈ। ਪੜੋਸੀ ਤਮਾਸ਼ਾ ਦੇਖਣ, ਇਸ ਨਾਲੋਂ ਬਿਹਤਰ ਹੈ ਕਿ ਘਰ ਦੀ ਗੱਲ ਘਰ ਵਿੱਚ ਹੀ ਰਹੇ। ਵਕਤ ਨਾਲ ਸਭ ਕੁਝ ਠੀਕ ਹੋ ਜਾਵੇਗਾ।" ਪਰ ਸ਼ਰਿਤਾ ਜੀ ਨੂੰ ਮੀਨਲ ਦੀ ਇਹ ਗੱਲ ਪਸੰਦ ਨਹੀਂ ਸੀ, ਕਿਉਂਕਿ ਵਕਤ ਦੇ ਨਾਲ ਅਨੁਜ ਦਾ ਵਿਵਹਾਰ ਮੀਨਲ ਨਾਲ ਹੋਰ ਵੀ ਖ਼ਰਾਬ ਹੁੰਦਾ ਜਾ ਰਿਹਾ ਸੀ। ਹੇ ਪਰਮਾਤਮਾ, ਇਸ ਬੱਚੀ ਦੀ ਰੱਖਿਆ ਕਰ। ਨਾ ਜਾਣੇ ਇਹ ਇੰਨਾ ਸਬਰ ਕਿੱਥੋਂ ਲਿਆਉਂਦੀ ਹੈ। ਰੋਜ਼ ਅਪਮਾਨਿਤ ਹੋਣ ਦੇ ਬਾਵਜੂਦ ਸਭ ਦੀ ਸੇਵਾ ਵਿੱਚ ਜੁਟੀ ਰਹਿੰਦੀ ਹੈ। ਮੇਰੇ ਨਾਲਾਇਕ ਪੁੱਤ ਨੂੰ ਥੋੜ੍ਹੀ ਸਦਬੁੱਧੀ ਦੇ। ਸ਼ਰਿਤਾ ਜੀ ਨੇ ਪੂਜਾ ਸਮਾਪਤ ਕਰਦਿਆਂ ਕਿਹਾ। "ਮਾਂ ਜੀ, ਤੁਹਾਡਾ ਚਾਹ-ਨਾਸ਼ਤਾ।" ਮੀਨਲ ਨੇ ਆਪਣੇ ਛੇ ਮਹੀਨਿਆਂ ਦੇ ਬੱਚੇ ਨੂੰ ਗੋਦੀ ਵਿੱਚ ਲੈ ਕੇ ਕੰਮ ਨਿਪਟਾਉਂਦਿਆਂ ਕਿਹਾ। "ਲਿਆ, ਮੁੰਨੇ ਨੂੰ ਮੈਨੂੰ ਦੇ ਦੇ ਅਤੇ ਤੂੰ ਵੀ ਆਪਣਾ ਨਾਸ਼ਤਾ ਲੈ ਆ। ਬੱਚੇ ਨੂੰ ਦੁੱਧ ਪਿਆ, ਭੁੱਖਾ ਹੋਵੇਗਾ।" ਸ਼ਰਿਤਾ ਜੀ ਨੇ ਪੋਤੇ ਨੂੰ ਫੜਦਿਆਂ ਕਿਹਾ। "ਤੂੰ ਖਾ ਮਾਂ, ਇਸ ਨੂੰ ਸਾਰਾ ਦਿਨ ਠੂਸਣ ਤੋਂ ਇਲਾਵਾ ਹੋਰ ਕੰਮ ਹੀ ਕੀ ਹੈ, ਬਾਅਦ ਵਿੱਚ ਖਾ ਲਵੇਗੀ।" ਅਨੁਜ ਨੇ।
ਜੁੱਤੀਆਂ ਦੇ ਫੀਤੇ ਬੰਨ੍ਹਦਿਆਂ ਵਿਅੰਗ ਨਾਲ ਕਿਹਾ। "ਸ਼ਰਮ ਕਰ ਸ਼ਰਮ, ਪਤਨੀ ਹੈ ਤੇਰੀ, ਜੋ ਤੇਰਾ ਸਾਰਾ ਘਰ ਸੰਭਾਲਦੀ ਹੈ, ਤੇਰੇ ਬੱਚਿਆਂ ਨੂੰ ਦੇਖਦੀ ਹੈ, ਸਾਰਾ ਦਿਨ ਤੇਰੀ ਮਾਂ ਦੀ ਸੇਵਾ ਕਰਦੀ ਹੈ, ਤੇਰੀ ਹਰ ਚੀਜ਼ ਨੂੰ ਕਹਿਣ ਤੋਂ ਪਹਿਲਾਂ ਹਾਜ਼ਰ ਕਰਦੀ ਹੈ ਅਤੇ ਤੈਨੂੰ ਉਸਦੀ ਰੋਟੀ ਅੜਦੀ ਹੈ? ਨਾਲਾਇਕ ਕਿਸੇ ਥਾਂ ਦਾ।" ਸ਼ਰਿਤਾ ਜੀ ਗੁੱਸੇ ਵਿੱਚ ਬੋਲੀ। ਪਰ ਹਰ ਵਾਰ ਵਾਂਗ ਅਨੁਜ ਉੱਠ ਕੇ ਚਲਾ ਗਿਆ। ਮੀਨਲ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਮਾਂ ਜੀ, ਤੁਸੀਂ ਖਾਓ, ਮੈਂ ਬਾਅਦ ਵਿੱਚ ਖਾ ਲਵਾਂਗੀ।" ਮੀਨਲ ਨੇ ਮੁੰਨੇ ਨੂੰ ਸੱਸ ਦੀ ਗੋਦੀ ਵਿੱਚੋਂ ਲੈਂਦਿਆਂ ਕਿਹਾ। "ਬੈਠ ਇੱਥੇ ਅਤੇ ਦੱਸ, ਕਦੋਂ ਤੱਕ ਸਹੇਂਗੀ ਇਹ ਤੂੰ?" ਸ਼ਰਿਤਾ ਜੀ ਨੇ ਉਸਦਾ ਹੱਥ ਫੜ ਕੇ ਬਿਠਾਉਂਦਿਆਂ ਕਿਹਾ। "ਮਾਂ ਜੀ, ਮੈਂ ਕੀ ਕਰ ਸਕਦੀ ਹਾਂ? ਗਰੀਬ ਮਾਂ-ਬਾਪ ਦੀ ਧੀ ਹਾਂ, ਦੋ-ਦੋ ਬੱਚਿਆਂ ਨੂੰ ਲੈ ਕੇ ਕਿੱਥੇ ਜਾਵਾਂਗੀ?" ਮੀਨਲ ਰੋਂਦਿਆਂ ਹੋਇਆਂ ਬੋਲੀ। "ਮਾਂ-ਬਾਪ ਗਰੀਬ ਹਨ ਤਾਂ ਕੀ? ਗਲਤ ਗੱਲ ਵੀ ਸਹੇਂਗੀ? ਪਤੀ ਹੈ ਉਹ ਤੇਰਾ ਅਤੇ ਤੂੰ ਉਸਦੀ ਪਤਨੀ। ਉਸਦੀ ਹਿੰਮਤ ਇਸੇ ਲਈ ਵਧੀ ਹੈ ਕਿਉਂਕਿ ਤੂੰ ਚੁੱਪ-ਚਾਪ ਸਭ ਸਹਿੰਦੀ ਆਈ ਹੈਂ। ਪਰ ਕੀ ਤੂੰ ਸੋਚਿਆ ਹੈ, ਇਸਦਾ ਤੇਰੇ ਬੱਚਿਆਂ 'ਤੇ ਕੀ ਅਸਰ ਪਵੇਗਾ? ਤੇਰੀ ਧੀ ਕੱਲ੍ਹ ਨੂੰ ਦੂਜੀ ਮੀਨਲ ਬਣੇਗੀ ਅਤੇ ਤੇਰੇ ਵਾਂਗ ਚੁੱਪ-ਚਾਪ ਪਤੀ ਦਾ ਹਰ ਜ਼ੁਲਮ ਸਹੇਗੀ ਅਤੇ ਇਹ ਮੁੰਨਾ, ਇਹ ਅਨੁਜ ਬਣੇਗਾ ਅਤੇ ਆਪਣੀ ਪਤਨੀ 'ਤੇ ਇਸੇ ਤਰ੍ਹਾਂ ਜ਼ੁਲਮ ਕਰੇਗਾ। ਕਿਉਂਕਿ ਇਹ ਸਭ ਦੇਖ ਕੇ ਹੀ ਬੱਚੇ ਵੱਡੇ ਹੋ ਰਹੇ ਹਨ, ਸਮਝੀ? ਤੇਰੀ ਇੱਕ ਚੁੱਪ ਭਵਿੱਖ ਲਈ ਕਿੰਨੀ ਘਾਤਕ ਹੋਵੇਗੀ, ਤੂੰ ਸੋਚ ਵੀ ਨਹੀਂ ਸਕਦੀ।" ਸ਼ਰਿਤਾ ਜੀ ਬੋਲੀ। ਉਹਨਾਂ ਦੀ ਗੱਲ ਸੁਣ ਕੇ ਮੀਨਲ ਸੋਚ ਵਿੱਚ ਪੈ ਗਈ ਕਿਉਂਕਿ ਸੱਸ ਕੁਝ ਵੀ ਗਲਤ ਨਹੀਂ ਸੀ ਕਹਿ ਰਹੀ। "ਮਾਂ ਜੀ, ਮੈਂ ਕੀ ਕਰਾਂ? ਮੈਂ ਤਾਂ ਇਹ ਘਰ ਛੱਡ ਕੇ ਵੀ ਨਹੀਂ ਜਾ ਸਕਦੀ।" ਮੀਨਲ ਰੋਂਦਿਆਂ ਹੋਇਆਂ ਬੋਲੀ। "ਤੂੰ ਇਹ ਘਰ ਛੱਡ ਕੇ ਜਾਵੇਂਗੀ ਵੀ ਕਿਉਂ? ਇਹ ਤੇਰਾ ਘਰ ਵੀ ਉਨਾ ਹੀ ਹੈ ਜਿੰਨਾ ਸਭ ਦਾ ਹੈ। ਤੂੰ ਸਬਕ ਸਿਖਾ, ਉਸਨੂੰ ਆਪਣੀ ਅਹਿਮੀਅਤ ਦੱਸ, ਉਸਨੂੰ ਸਮਝਾ ਕਿ ਇਸ ਘਰ ਵਿੱਚ ਸਾਡੀ ਸਭ ਦੀ ਜ਼ਿੰਦਗੀ ਵਿੱਚ ਤੇਰਾ ਕੀ ਮਹੱਤਵ ਹੈ। ਤੂੰ ਗੰਵਾਰ ਨਹੀਂ, ਨਾ ਹੀ ਜਾਹਿਲ, ਸਮਝੀ ਬੇਟੀ? ਇਹ ਤੇਰੀ ਮਾਂ ਤੇਰੇ ਨਾਲ ਹੈ।" ਸ਼ਰਿਤਾ ਜੀ ਨੇ ਮੀਨਲ ਦੇ ਕੰਨ ਵਿੱਚ ਕੁਝ ਕਿਹਾ। "ਓਏ ਮੀਨਲ, ਕਿੱਥੇ ਮਰ ਗਈ? ਪਾਣੀ ਲਿਆ ਜਲਦੀ।" ਸ਼ਾਮ ਨੂੰ ਅਨੁਜ ਦਫ਼ਤਰ ਤੋਂ ਆਉਂਦਿਆਂ ਚੀਕਿਆ। "ਫਰਿੱਜ ਵਿੱਚ ਰੱਖਿਆ ਹੈ ਪਾਣੀ, ਪਾਣੀ ਲੈ ਲਵੋ।" ਮੀਨਲ ਨੇ ਅੰਦਰੋਂ ਆਵਾਜ਼ ਦਿੱਤੀ। "ਇਹ ਕਿਹੋ ਜਿਹੀ ਤਮੀਜ਼ ਹੈ, ਜਾਹਿਲ ਔਰਤ! ਪਤੀ ਘਰ ਆਇਆ, ਤੇਰੇ ਕੋਲ ਪਾਣੀ ਵੀ ਨਹੀਂ ਦਿੱਤਾ ਜਾ ਰਿਹਾ।" ਅਨੁਜ ਗੁੱਸੇ ਵਿੱਚ ਚੀਕਿਆ। "ਜਾਹਿਲ ਹਾਂ ਤਾਂ ਹੀ ਤਾਂ ਕਹਿ ਰਹੀ ਹਾਂ, ਖੁਦ ਲੈ ਲਵੋ, ਕਿਉਂਕਿ ਮੈਨੂੰ ਤਾਂ ਪਾਣੀ ਦੇਣਾ ਆਉਂਦਾ ਹੀ ਨਹੀਂ। ਬੇਮਤਲਬ ਸਵੇਰ ਵਾਂਗ ਤੁਹਾਡੇ ਕੱਪੜੇ ਖ਼ਰਾਬ ਹੋ ਜਾਣਗੇ।" ਮੀਨਲ ਨੇ ਉੱਥੋਂ ਹੀ ਜਵਾਬ ਦਿੱਤਾ।
ਤੇਰੀ ਇਹ ਮਜਾਲ!" ਅਨੁਜ ਗੁੱਸੇ ਵਿੱਚ ਅੰਦਰ ਆਇਆ ਤਾਂ ਦੇਖਿਆ ਮੀਨਲ ਬੈੱਡ ਤੇ ਸਜੀ-ਧਜੀ ਨੇਲ ਪੇਂਟ ਲਾ ਰਹੀ ਸੀ। ਉਸਨੇ ਅਨੁਜ ਵੱਲ ਦੇਖਿਆ ਵੀ ਨਹੀਂ। ਅਨੁਜ ਗੁੱਸੇ ਦੇ ਘੁੱਟ ਪੀਂਦਾ ਹੋਇਆ ਖੁਦ ਪਾਣੀ ਲੈਣ ਚਲਿਆ ਗਿਆ। "ਬੇਟਾ, ਜ਼ਰਾ ਮੁੰਨੇ ਨੂੰ ਫੜ ਲੈ, ਮੇਰੇ ਹੱਥ ਦੁਖ ਰਹੇ ਹਨ, ਸਵੇਰ ਤੋਂ ਲੈ ਕੇ ਬੈਠੀ ਹਾਂ।" ਸ਼ਰਿਤਾ ਜੀ ਨੇ ਅਨੁਜ ਦੇ ਵਾਪਸ ਆਉਂਦਿਆਂ ਕਿਹਾ। "ਠੀਕ ਹੈ ਮਾਂ, ਤੁਸੀਂ ਖਾਣਾ ਲਾ ਦਿਓ, ਮੈਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੈ।" ਅਨੁਜ ਨੇ ਬੱਚੇ ਨੂੰ ਲੈਂਦਿਆਂ ਕਿਹਾ। "ਬੇਟਾ, ਖਾਣਾ ਤਾਂ ਮੀਨਲ ਨੇ ਬਣਾਇਆ ਹੀ ਨਹੀਂ, ਕਹਿੰਦੀ ਹੈ ਮੇਰੇ ਹੱਥਾਂ ਦਾ ਖਾਣਾ ਜਦੋਂ ਪਸੰਦ ਹੀ ਨਹੀਂ ਆਉਂਦਾ ਤਾਂ ਮੈਂ ਮਿਹਨਤ ਕਿਉਂ ਕਰਾਂ?" ਸ਼ਰਿਤਾ ਜੀ ਬੋਲੀ। "ਅੱਜ ਕੁਝ ਜ਼ਿਆਦਾ ਹੀ ਨਹੀਂ ਬੋਲ ਰਹੀ? ਹੁਣੇ ਸਿੱਧਾ ਕਰਦਾ ਹਾਂ।" ਅਨੁਜ ਉੱਠਦਿਆਂ ਬੋਲਿਆ। "ਨਾ ਬੇਟਾ, ਅਜਿਹਾ ਗਜ਼ਬ ਨਾ ਕਰੀਂ, ਨਹੀਂ ਤਾਂ ਤੈਨੂੰ ਤੇ ਮੈਨੂੰ ਦੋਹਾਂ ਨੂੰ ਜੇਲ੍ਹ ਹੋ ਜਾਣੀ ਹੈ। ਅੱਜ ਹੀ ਬਹੂ ਆਪਣੀ ਸਹੇਲੀ ਨਾਲ ਗੱਲ ਕਰ ਰਹੀ ਸੀ ਕਿ ਉਹ ਇਸ ਘਰ ਵਿੱਚ ਤੰਗ ਆ ਚੁੱਕੀ ਹੈ, ਸੋਚਦੀ ਹੈ ਪੱਖੇ ਨਾਲ ਲਟਕ ਕੇ ਮਰ ਜਾਵਾਂ। ਜੇਕਰ ਕੱਲ੍ਹ ਨੂੰ ਉਸਨੂੰ ਖਰੋਚ ਵੀ ਆਈ ਤਾਂ ਇਸ ਦਾ ਜ਼ਿੰਮੇਵਾਰ ਮੇਰਾ ਪਤੀ ਹੋਵੇਗਾ ਅਤੇ ਨਾਲ ਮੇਰੀ ਸੱਸ ਵੀ। ਬੇਟਾ, ਜੇਕਰ ਉਸਨੇ ਕੁਝ ਉਲਟਾ ਸਿੱਧਾ ਕਰ ਲਿਆ ਤਾਂ ਬੇਵਜ੍ਹਾ ਲੈਣੇ ਦੇ ਦੇਣੇ ਪੈ ਜਾਣਗੇ। ਤੂੰ ਅਜਿਹਾ ਕਰ, ਬਾਜ਼ਾਰ ਤੋਂ ਮੰਗਵਾ ਕੇ ਖਾਣਾ ਲੈ ਆ। ਫਿਰ ਗੁੜੀਆ ਦਾ ਸਕੂਲ ਦਾ ਹੋਮਵਰਕ ਵੀ ਕਰਵਾਉਣਾ ਹੈ।" ਸ਼ਰਿਤਾ ਜੀ ਨੇ ਬੇਚਾਰਗੀ ਨਾਲ ਕਿਹਾ। "ਕੀ? ਉਸਨੇ ਹੁਣ ਤੱਕ ਹੋਮਵਰਕ ਵੀ ਨਹੀਂ ਕਰਵਾਇਆ? ਅਤੇ ਅਜਿਹਾ ਕਿਵੇਂ ਉਹ ਕੁਝ ਵੀ ਕਰ ਲਵੇਗੀ?" "ਮਾਂ, ਤੁਸੀਂ ਵਿਅਰਥ ਹੀ ਡਰ ਰਹੇ ਹੋ।" ਅਨੁਜ ਬੋਲਿਆ। "ਬੇਟਾ, ਉਹ ਕਹਿੰਦੀ ਹੈ ਮੈਂ ਗੰਵਾਰ, ਮੈਨੂੰ ਕਿੱਥੇ ਅੰਗਰੇਜ਼ੀ ਦੀ ਪੜ੍ਹਾਈ ਆਉਂਦੀ, ਇਸ ਲਈ ਨਹੀਂ ਕਰਵਾਇਆ ਹੋਮਵਰਕ। ਅਤੇ ਮੇਰਾ ਡਰ ਗਲਤ ਨਹੀਂ ਬੇਟਾ, ਅੱਜ-ਕੱਲ੍ਹ ਔਰਤਾਂ ਦੀ ਸੁਣੀ ਜਾਂਦੀ ਹੈ। ਸੋਚ, ਇਸ ਉਮਰ ਵਿੱਚ ਮੈਂ ਜੇਲ੍ਹ ਜਾਵਾਂਗੀ, ਕਿਹੋ ਜਿਹੀ ਲੱਗਾਂਗੀ?" ਸ਼ਰਿਤਾ ਜੀ ਬੋਲੀ। ਹੁਣ ਅਨੁਜ ਚੁੱਪ ਹੋ ਗਿਆ। ਥੋੜ੍ਹੀ ਦੇਰ ਸੋਚਣ ਤੋਂ ਬਾਅਦ ਉਸਨੇ ਖਾਣਾ ਆਰਡਰ ਕਰ ਦਿੱਤਾ ਅਤੇ ਆਪਣੀ ਧੀ ਨੂੰ ਹੋਮਵਰਕ ਕਰਵਾਉਣ ਲੱਗ ਪਿਆ। ਪਰ ਉਸਨੂੰ ਸਮਝ ਨਹੀਂ ਆ ਰਹੀ ਕਿ ਕਿਵੇਂ ਪੜ੍ਹਾਵਾਂ, ਕਿਉਂਕਿ ਉਸਨੇ ਅੱਜ ਤੱਕ ਪੜ੍ਹਾਇਆ ਹੀ ਨਹੀਂ ਸੀ। ਅਗਲੇ ਦਿਨ ਅਨੁਜ ਨੂੰ ਆਪਣਾ ਕੋਈ ਵੀ ਸਮਾਨ ਨਿਕਲਿਆ ਹੋਇਆ ਨਹੀਂ ਮਿਲਿਆ। ਮੀਨਲ ਵੀ ਉਸਨੂੰ ਕਿਤੇ ਨਜ਼ਰ ਨਹੀਂ ਆਈ। "ਮਾਂ, ਮੀਨਲ ਕਿੱਥੇ ਹੈ?" ਉਸਨੇ ਬਾਹਰ ਆ ਕੇ ਪੁੱਛਿਆ। "ਬੇਟਾ, ਉਹ ਤਾਂ ਵਾਕ ਤੇ ਗਈ ਹੈ ਅਤੇ ਦੇਖ ਮੁੰਨੇ ਨੇ ਪੋਟੀ ਕਰ ਦਿੱਤੀ, ਹੁਣ ਮੇਰੇ ਤੋਂ ਨਹੀਂ ਧੋਤੀ ਜਾਵੇਗੀ, ਤੂੰ ਹੀ ਧੋ ਦੇ।" ਸ਼ਰਿਤਾ ਜੀ ਬੋਲੀ। "ਕੀ? ਵਾਕ ਤੇ? ਕਿਉਂ?" ਅਨੁਜ ਨੇ ਹੈਰਾਨ ਹੋ ਕੇ ਕਿਹਾ। "ਉਸਦੀ ਕੋਈ ਸਹੇਲੀ ਇਸ ਸ਼ਹਿਰ ਵਿੱਚ ਆਈ ਹੈ, ਨਵੀਂ-ਨਵੀਂ ਇੰਸਪੈਕਟਰ ਹੈ। ਉਸਨੇ ਮੀਨਲ ਨੂੰ ਆਪਣੀ ਸਿਹਤ ਤੇ ਧਿਆਨ ਦੇਣ ਲਈ ਕਿਹਾ ਹੈ, ਬੱਸ ਉਸ ਨਾਲ ਗਈ ਹੈ।" ਸ਼ਰਿਤਾ ਜੀ ਨੇ ਕਿਹਾ। "ਉਸਨੇ ਤਾਂ ਕਦੇ ਦੱਸਿਆ ਹੀ ਨਹੀਂ ਕਿ ਉਸਦੀ ਸਹੇਲੀ ਪੁਲਿਸ ਵਿੱਚ ਹੈ।" ਅਨੁਜ ਨੇ ਉਤਸੁਕਤਾ ਨਾਲ ਕਿਹਾ।
ਮੈਨੂੰ ਤਾਂ ਦੱਸਿਆ ਸੀ, ਪਰ ਉਦੋਂ ਉਹ ਦੂਜੇ ਸ਼ਹਿਰ ਵਿੱਚ ਸੀ। ਮੈਨੂੰ ਲੱਗਦਾ ਹੈ ਉਸੇ ਦੀ ਸ਼ਹਿ 'ਤੇ ਬਹੂ ਅੱਜਕੱਲ੍ਹ ਆਪਣੇ ਮਨ ਦੀ ਕਰਨ ਲੱਗੀ ਹੈ। ਕਿਤੇ ਅਜਿਹਾ ਨਾ ਹੋਵੇ ਕਿ ਉਹ ਸਾਰੀ ਗੱਲ ਉਸਨੂੰ ਦੱਸ ਦੇਵੇ ਅਤੇ ਮੀਨਲ ਸਾਡੇ ਖ਼ਿਲਾਫ਼ ਰਿਪੋਰਟ ਕਰ ਦੇਵੇ। ਤੈਨੂੰ ਪਤਾ ਹੈ ਨਾ, ਸ਼ਰਮਾ ਜੀ ਦੀ ਨੂੰਹ ਨੇ ਉਨ੍ਹਾਂ ਖ਼ਿਲਾਫ਼ ਝੂਠੀ ਰਿਪੋਰਟ ਕੀਤੀ ਸੀ, ਫਿਰ ਸਾਰਿਆਂ ਨੂੰ ਜੇਲ੍ਹ ਹੋ ਗਈ ਸੀ। ਇੱਥੇ ਤਾਂ ਮੀਨਲ ਸਹੀ ਹੈ। ਮੈਂ ਤੈਨੂੰ ਕਿੰਨੀ ਵਾਰ ਕਿਹਾ ਸੀ ਬਹੂ ਦੀ ਇੱਜ਼ਤ ਕਰਿਆ ਕਰ, ਪਰ ਨਹੀਂ, ਤੂੰ ਉਸਨੂੰ ਰੋਜ਼ ਜ਼ਲੀਲ ਕਰਦਾ ਰਿਹਾ। ਹੁਣ ਜੇਕਰ ਉਸ ਨੇ ਅਜਿਹਾ ਕੁਝ ਕੀਤਾ ਤਾਂ ਮੈਂ ਬਹੂ ਦੀ ਹੀ ਸਾਈਡ ਲਵਾਂਗੀ ਅਤੇ ਕਹਿ ਦੇਵਾਂਗੀ ਕਿ ਮੈਂ ਨਹੀਂ, ਸਿਰਫ਼ ਮੇਰਾ ਪੁੱਤ ਹੀ ਉਸਨੂੰ ਜ਼ਲੀਲ ਕਰਦਾ ਸੀ, ਕਿਉਂਕਿ ਇਸ ਉਮਰ ਵਿੱਚ ਮੈਂ ਜੇਲ੍ਹ ਜਾਣ ਤੋਂ ਰਹੀ। ਸ਼ਰਿਤਾ ਜੀ ਨੇ ਡਰ ਦਾ ਨਾਟਕ ਕਰਦਿਆਂ ਕਿਹਾ। ਹੁਣ ਅਨੁਜ ਸੱਚਮੁੱਚ ਸੋਚ ਵਿੱਚ ਪੈ ਗਿਆ। ਉਸਨੇ ਮੁੰਨੇ ਨੂੰ ਚੁੱਕਿਆ ਅਤੇ ਬਾਥਰੂਮ ਵਿੱਚ ਚੱਲ ਪਿਆ। ਤੁਸੀਂ ਇਹ ਸਭ ਕੀ ਕਰ ਰਹੇ ਹੋ? ਲਿਆਓ, ਮੈਨੂੰ ਦਿਓ, ਮੈਂ ਕਰਦੀ ਹਾਂ। ਮੀਨਲ ਉਦੋਂ ਆਈ ਅਤੇ ਬੋਲੀ। ਨਹੀਂ, ਕੋਈ ਗੱਲ ਨਹੀਂ, ਤੂੰ ਥੱਕੀ ਹੋਵੇਂਗੀ, ਵੈਸੇ ਵੀ ਮੁੰਨਾ ਮੇਰਾ ਵੀ ਤਾਂ ਬੇਟਾ ਹੈ। ਅਨੁਜ ਨੇ ਆਪਣੇ ਸੁਭਾਅ ਦੇ ਉਲਟ ਸ਼ਾਂਤ ਲਹਿਜ਼ੇ ਵਿੱਚ ਕਿਹਾ। ਮੀਨਲ ਹੈਰਾਨ ਰਹਿ ਗਈ। ਉਹ ਰਸੋਈ ਵਿੱਚ ਗਈ ਅਤੇ ਸੱਸ ਦੇ ਕਹਿਣ ਮੁਤਾਬਕ ਸਿਰਫ਼ ਬਰੈੱਡ ਚਾਹ ਬਣਾਈ। ਮੀਨਲ ਨੂੰ ਲੱਗਿਆ ਸੀ ਕਿ ਅਨੁਜ ਗੁੱਸਾ ਕਰੇਗਾ, ਪਰ ਉਹ ਚੁੱਪਚਾਪ ਖਾ ਕੇ ਚਲਾ ਗਿਆ। ਸੁਣ ਯਾਰ ਅਰੁਣ, ਪਤਨੀ ਨੂੰ ਮਾਨਸਿਕ ਕਸ਼ਟ ਪਹੁੰਚਾਉਣ ਦੀ ਕਿੰਨੀ ਸਜ਼ਾ ਹੋ ਸਕਦੀ ਹੈ? ਅਨੁਜ ਨੇ ਦਫ਼ਤਰ ਵਿੱਚ ਆਪਣੇ ਸਾਥੀ ਨੂੰ ਪੁੱਛਿਆ। ਇਹ ਤਾਂ ਜੱਜ 'ਤੇ ਅਤੇ ਕਿੰਨਾ ਕਸ਼ਟ ਪਹੁੰਚਾਇਆ ਗਿਆ ਉਸ 'ਤੇ ਨਿਰਭਰ ਕਰਦਾ ਹੈ। ਪਰ ਤੂੰ ਇਹ ਕਿਉਂ ਪੁੱਛ ਰਿਹਾ ਹੈਂ? ਭਾਬੀ ਜੀ ਨੇ ਕੇਸ-ਵੇਸ ਕਰ ਦਿੱਤਾ ਹੈ ਕੀ? ਅਰੁਣ ਨੇ ਮਜ਼ਾਕ ਵਿੱਚ ਕਿਹਾ। ਕਿਹੋ ਜਿਹੀਆਂ ਗੱਲਾਂ ਕਰਦਾ ਹੈਂ, ਉਹ ਮੇਰੇ 'ਤੇ ਕੇਸ ਕਿਉਂ ਕਰੇਗੀ? ਚੱਲ ਕੰਮ ਕਰਨ ਦੇ। ਅਨੁਜ ਸ਼ਰਮਿੰਦਾ ਹੋ ਕੇ ਬੋਲਿਆ। ਉਸਦਾ ਕੰਮ ਵਿੱਚ ਮਨ ਹੀ ਨਹੀਂ ਸੀ ਲੱਗ ਰਿਹਾ। ਉਹ ਬੱਸ ਇਹੀ ਸੋਚ ਰਿਹਾ ਸੀ ਕਿ ਜੇਕਰ ਮੀਨਲ ਨੇ ਕੇਸ ਕੀਤਾ ਤਾਂ ਕੀ ਇਲਜ਼ਾਮ ਲਾ ਸਕਦੀ ਹੈ। ਇਹੀ ਸੋਚਦਾ-ਸੋਚਦਾ ਉਹ ਆਪਣੇ ਮੀਨਲ ਨਾਲ ਕੀਤੇ ਵਿਵਹਾਰ ਯਾਦ ਕਰਨ ਲੱਗਾ। ਘਰ ਆ ਕੇ ਵੀ ਉਹ ਕਿਸੇ ਨਾਲ ਕੁਝ ਨਹੀਂ ਬੋਲਿਆ ਅਤੇ ਚੁੱਪਚਾਪ ਆਪਣੇ ਕਮਰੇ ਵਿੱਚ ਚੱਲ ਗਿਆ। ਲਿਆਓ ਪਾਣੀ। ਮੀਨਲ ਪਾਣੀ ਲਿਆਈ ਤਾਂ ਦੋ ਬੂੰਦਾਂ ਛਲਕ ਗਈਆਂ। ਮਾਫ਼ੀ ਮੰਗਦੀ ਹਾਂ। ਮੀਨਲ ਡਰਦੀ ਹੋਈ ਬੋਲੀ। ਨਹੀਂ-ਨਹੀਂ, ਕੋਈ ਗੱਲ ਨਹੀਂ, ਪਾਣੀ ਹੀ ਤਾਂ ਹੈ, ਸੁੱਕ ਜਾਵੇਗਾ। ਅਨੁਜ ਨੇ ਕਿਹਾ। ਬਾਹਰ ਆ ਕੇ ਜਦੋਂ ਮੀਨਲ ਨੇ ਸੱਸ ਨੂੰ ਦੱਸਿਆ ਤਾਂ ਦੋਵੇਂ ਹੱਸਣ ਲੱਗੀਆਂ। ਨਹੀਂ, ਮੈਨੂੰ ਜੇਲ੍ਹ ਨਹੀਂ ਜਾਣਾ, ਇੰਸਪੈਕਟਰ ਸਾਹਿਬਾ, ਮੈਨੂੰ ਛੱਡ ਦਿਓ। ਰਾਤ ਨੂੰ ਅਚਾਨਕ ਅਨੁਜ ਨੀਂਦ ਵਿੱਚ ਚੀਕਦਾ ਹੋਇਆ ਜਾਗ ਪਿਆ। ਕੀ ਹੋਇਆ ਤੁਹਾਨੂੰ? ਮੀਨਲ ਨੇ ਉਸਨੂੰ ਹਿਲਾਉਂਦਿਆਂ ਪੁੱਛਿਆ। ਮੀਨਲ, ਮੈਨੂੰ ਪਲੀਜ਼ ਮਾਫ਼ ਕਰ ਦੇ। ਅੱਜ ਤੋਂ ਬਾਅਦ ਮੈਂ ਤੇਰੇ ਨਾਲ ਕਦੇ ਵੀ ਗ਼ਲਤ ਵਿਵਹਾਰ ਨਹੀਂ ਕਰਾਂਗਾ। ਪਰ ਪਲੀਜ਼ ਤੂੰ ਆਪਣੀ ਸਹੇਲੀ ਨੂੰ ਮੇਰੀ ਸ਼ਿਕਾਇਤ ਨਾ ਕਰੀਂ। ਮੈਨੂੰ ਜੇਲ੍ਹ ਨਹੀਂ ਜਾਣਾ।
ਅਨੁਜ ਨੇ ਉੱਠ ਕੇ ਮੀਨਲ ਦੇ ਅੱਗੇ ਹੱਥ ਜੋੜਦਿਆਂ ਕਿਹਾ, "ਤੁਸੀਂ ਇਹ ਕੀ ਕਰ ਰਹੇ ਹੋ? ਮੈਂ ਤੁਹਾਡੀ ਕੋਈ ਸ਼ਿਕਾਇਤ ਨਹੀਂ ਕਰ ਰਹੀ। ਬੇਫ਼ਿਕਰ ਰਹੋ ਅਤੇ ਸ਼ਾਂਤੀ ਨਾਲ ਸੌਂ ਜਾਓ।" ਮੀਨਲ ਨੇ ਉਸ ਦਾ ਹੱਥ ਫੜ ਕੇ ਕਿਹਾ। ਉਸਨੇ ਦੇਖਿਆ ਦਰਵਾਜ਼ੇ 'ਤੇ ਸਰਿਤਾ ਜੀ ਖੜ੍ਹੀ ਸੀ, ਸ਼ਾਇਦ ਅਨੁਜ ਦੀ ਆਵਾਜ਼ ਸੁਣ ਕੇ ਆਈ ਸੀ। ਮੀਨਲ ਨਾਲ ਨਜ਼ਰਾਂ ਮਿਲਾਉਂਦਿਆਂ ਹੀ ਉਹ ਮੁਸਕਰਾ ਉੱਠੀ ਅਤੇ ਮੀਨਲ ਦਾ ਮਨ ਉਨ੍ਹਾਂ ਪ੍ਰਤੀ ਸ਼ਰਧਾ ਨਾਲ ਭਰ ਗਿਆ। ਅੱਜ ਵਿਆਹ ਦੇ ਛੇ ਸਾਲਾਂ ਬਾਅਦ ਸਰਿਤਾ ਜੀ ਦੀ ਵਜ੍ਹਾ ਨਾਲ ਮੀਨਲ ਨੂੰ ਸਤਿਕਾਰ ਮਿਲ ਗਿਆ ਸੀ। ਦੋਸਤੋ, ਇਹ ਸੱਚ ਹੈ ਕਿ ਜ਼ਮਾਨਾ ਕਿੰਨਾ ਵੀ ਬਦਲ ਗਿਆ ਹੋਵੇ, ਪਰ ਕੁਝ ਘਰਾਂ ਵਿੱਚ ਅੱਜ ਵੀ ਔਰਤ ਦੀ ਸਥਿਤੀ ਨਹੀਂ ਬਦਲੀ। ਮਨਪਸੰਦ ਵਿਆਹ ਨਾ ਹੋਣਾ, ਵਪਾਰ ਵਿੱਚ ਨੁਕਸਾਨ ਜਾਂ ਕੋਈ ਪਰੇਸ਼ਾਨੀ, ਕੁਝ ਪਤੀ ਬੜੀ ਆਸਾਨੀ ਨਾਲ ਇਸ ਦਾ ਦੋਸ਼ ਪਤਨੀ ਨੂੰ ਦੇ ਕੇ ਉਸ ਨੂੰ ਜਲੀਲ ਕਰਦੇ ਹਨ। ਇੱਥੇ ਮੀਨਲ ਦੀ ਸੱਸ ਨੇ ਉਸ ਦਾ ਸਾਥ ਦਿੱਤਾ, ਨਹੀਂ ਤਾਂ ਜ਼ਿਆਦਾਤਰ ਘਰਾਂ ਵਿੱਚ ਸੱਸ ਵੀ ਆਪਣੇ ਪੁੱਤ ਨਾਲ ਮਿਲ ਜਾਂਦੀਆਂ ਹਨ। ਅਜਿਹੇ ਵਿੱਚ ਉਸ ਔਰਤ ਨੂੰ ਜਾਂ ਤਾਂ ਖੁਦ ਕਦਮ ਚੁੱਕਣਾ ਪੈਂਦਾ ਹੈ ਜਾਂ ਘੁੱਟ-ਘੁੱਟ ਕੇ ਜੀਣਾ ਪੈਂਦਾ ਹੈ। ਕੁਝ ਦੋਸਤ ਕਹਿਣਗੇ ਕਿ ਅਜਿਹੇ ਪਤੀ ਨੂੰ ਛੱਡ ਦੇਣਾ ਹੀ ਚਾਹੀਦਾ ਹੈ, ਪਰ ਦੋਸਤੋ, ਕੁਝ ਔਰਤਾਂ ਲਈ ਇਹ ਵੀ ਆਸਾਨ ਨਹੀਂ ਹੁੰਦਾ, ਕਿਉਂਕਿ ਨਾ ਸਮਾਜ ਸਾਥ ਦਿੰਦਾ ਹੈ ਨਾ ਪਰਿਵਾਰ। ਪਰ ਮੈਂ ਅਜਿਹੀਆਂ ਔਰਤਾਂ ਨੂੰ ਇਹੀ ਕਹਾਂਗੀ ਕਿ ਪਤੀ ਪਤੀ ਹੈ, ਕੋਈ ਪਰਮੇਸ਼ਵਰ ਨਹੀਂ ਕਿ ਉਸਦੀ ਹਰ ਗਲਤ ਗੱਲ ਵੀ ਸਹਿਣ ਕਰਦੇ ਰਹੋ। ਜਦੋਂ ਤੱਕ ਤੁਸੀਂ ਖੁਦ ਆਪਣੇ ਲਈ ਆਵਾਜ਼ ਨਹੀਂ ਉਠਾਓਗੇ, ਕੋਈ ਕੁਝ ਨਹੀਂ ਕਰ ਸਕਦਾ। ਇੱਥੇ ਮੈਂ ਸਰਿਤਾ ਜੀ ਨੂੰ ਨਮਨ ਕਰਨਾ ਚਾਹਾਂਗੀ, ਜਿਨ੍ਹਾਂ ਨੇ ਆਪਣੇ ਪੁੱਤ ਨੂੰ ਸਹੀ ਰਾਹ ਤੇ ਲਿਆਉਣ ਲਈ ਨਾ ਸਿਰਫ ਬਹੂ ਨੂੰ ਪ੍ਰੇਰਿਤ ਕੀਤਾ, ਸਗੋਂ ਉਸ ਦਾ ਸਾਥ ਵੀ ਦਿੱਤਾ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।